ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ। ਮੇਰੀ ਅੱਜ ਦੀ ਪਿਆਰੀ ਜਿਹੀ ਕਹਾਣੀ, ਜਿਸ ਦਾ ਨਾਮ ਹੈ ਅੰਨਾ ਕੁੱਤਾ ਅਤੇ ਚਲਾਕ ਭੇੜੀਆ। ਅੱਜ ਦੇ ਸਮੇਂ ਵਿੱਚ ਸਭ ਤੋਂ ਮੁਸ਼ਕਲ ਕੰਮ ਕੀ ਹੈ? ਪੈਸਾ ਕਮਾਉਣਾ, ਕਾਮਯਾਬ ਹੋਣਾ, ਕਿਸੇ ਤੇ ਵਿਸ਼ਵਾਸ ਕਰਨਾ? ਇਹ ਕਹਾਣੀ ਹੈ ਇੱਕ ਅੰਨ੍ਹੇ ਕੁੱਤੇ ਦੀ, ਜਿਸ ਨੇ ਵਿਸ਼ਵਾਸ ਕੀਤਾ ਅਤੇ ਪੂਰਾ ਜੰਗਲ ਨੂੰ ਹਿਲਾ ਦਿੱਤਾ। ਇੱਕ ਵੱਡਾ ਜੰਗਲ ਸੀ। ਉਸ ਜੰਗਲ ਵਿੱਚ ਹਰ ਜਾਨਵਰ ਸਿਰਫ਼ ਆਪਣੇ ਬਾਰੇ ਹੀ ਸੋਚਦੇ ਰਹਿੰਦੇ। ਕੋਈ ਕਿਸੇ ਦੀ ਮਦਦ ਨਹੀਂ ਕਰਦਾ, ਕੋਈ ਕਿਸੇ ਤੇ ਵਿਸ਼ਵਾਸ ਵੀ ਨਹੀਂ ਸੀ ਕਰਦਾ। ਉਸ ਜੰਗਲ ਵਿੱਚ ਇੱਕ ਅੰਨ੍ਹਾ ਕੁੱਤਾ ਰਹਿੰਦਾ ਸੀ। ਨਾ ਤਾਂ ਉਹ ਦੌੜ ਸਕਦਾ ਸੀ, ਨਾ ਸ਼ਿਕਾਰ ਕਰ ਸਕਦਾ ਸੀ। ਪਰ ਉਸਦੇ ਕੋਲ ਇੱਕ ਚੀਜ਼ ਸੀ, ਸਾਫ਼ ਦਿਲ। ਬਾਕੀ ਜਾਨਵਰ ਉਸ ਨੂੰ ਕਮਜ਼ੋਰ ਸਮਝਦੇ ਤੇ ਕਈ ਤਾਂ ਉਸ ਦਾ ਬਹੁਤ ਜ਼ਿਆਦਾ ਮਜ਼ਾਕ ਵੀ ਉਡਾਉਂਦੇ। ਇੱਕ ਦਿਨ ਜੰਗਲ ਵਿੱਚ ਇੱਕ ਚਲਾਕ ਭੇੜੀਆ ਆਇਆ। ਉਹ ਬਹੁਤ ਮਿੱਠਾ ਬੋਲਦਾ ਸੀ, ਪਰ ਦਿਲੋਂ ਬਹੁਤ ਖ਼ਤਰਨਾਕ ਸੀ। ਉਹ ਜਾਨਵਰਾਂ ਨੂੰ ਕਹਿੰਦਾ, "ਇਕੱਲੇ ਰਹਿਣਾ ਸੁਰੱਖਿਅਤ ਹੈ, ਕਿਸੇ ਤੇ ਭਰੋਸਾ ਨਾ ਕਰੋ।" ਜਾਨਵਰਾਂ ਨੂੰ ਇਹ ਗੱਲ ਚੰਗੀ ਲੱਗੀ। ਪਰ ਅੰਨ੍ਹੇ ਕੁੱਤੇ ਨੇ ਕਿਹਾ, "ਜੇ ਵਿਸ਼ਵਾਸ ਹੀ ਨਹੀਂ ਰਹੇਗਾ, ਤਾਂ ਇਹ ਜੰਗਲ ਨਹੀਂ ਰਹੇਗਾ, ਸਿਰਫ਼ ਡਰ ਹੀ ਰਹੇਗਾ।" ਭੇੜੀਏ ਨੂੰ ਇਹ ਗੱਲ ਚੁੱਭ ਗਈ। ਉਸਨੇ ਸਾਜ਼ਿਸ਼ ਬਣਾਈ ਅੰਨ੍ਹੇ ਕੁੱਤੇ ਨੂੰ ਜੰਗਲ ਤੋਂ ਬਾਹਰ ਕੱਢਣ ਦੀ। ਇੱਕ ਰਾਤ ਭੇੜੀਆ ਜਾਨਵਰਾਂ ਨੂੰ ਕਹਿੰਦਾ, "ਅੰਨ੍ਹਾ ਕੁੱਤਾ ਤੁਹਾਡੇ ਲਈ ਖ਼ਤਰਾ ਹੈ, ਉਹ ਭਰੋਸੇ ਦੇ ਲਾਇਕ ਨਹੀਂ।" ਜੰਗਲ ਦੇ ਜਾਨਵਰ ਚੁੱਪ ਰਹੇ, ਕਿਸੇ ਨੇ ਸੱਚ ਦੀ ਜਾਂਚ ਨਹੀਂ ਕੀਤੀ। ਸਾਰੇ ਜਾਨਵਰਾਂ ਨੇ ਮਿਲ ਕੇ ਅੰਨ੍ਹੇ ਕੁੱਤੇ ਨੂੰ ਇਕੱਲਾ ਛੱਡ ਦਿੱਤਾ। ਕੁਝ ਦਿਨ ਬਾਅਦ ਭੇੜੀਏ ਨੇ ਜੰਗਲ ਤੇ ਹਮਲਾ ਕਰਵਾ ਦਿੱਤਾ, ਦੂਜੇ ਜੰਗਲ ਦੇ ਸ਼ਿਕਾਰੀਆਂ ਨਾਲ ਮਿਲ ਕੇ। ਜਾਨਵਰ ਡਰ ਗਏ ਤੇ ਭੱਜਣ ਲੱਗੇ। ਡਰ ਦਾ ਮਾਹੌਲ ਬਣ ਗਿਆ ਸੀ। ਉਸ ਵੇਲੇ ਅੰਨ੍ਹਾ ਕੁੱਤਾ ਆਵਾਜ਼ਾਂ ਤੋਂ ਸਮਝ ਚੁੱਕਿਆ ਸੀ ਕਿ ਖ਼ਤਰਾ ਆ ਗਿਆ। ਉਹ ਅੱਗੇ ਆਇਆ ਤੇ ਭੌਂਕਣਾ ਸ਼ੁਰੂ ਕੀਤਾ। ਸਭ ਨੂੰ ਇਕੱਠੇ ਕੀਤਾ। ਉਸਨੇ ਕਿਹਾ, "ਅੱਖਾਂ ਨਾਲ ਨਹੀਂ, ਦਿਲ ਨਾਲ ਦੇਖੋ, ਅਜੇ ਵੀ ਸਮਾਂ ਹੈ।" ਜਾਨਵਰਾਂ ਨੇ ਉਸ ਤੇ ਵਿਸ਼ਵਾਸ ਕੀਤਾ, ਅੰਨ੍ਹੇ ਕੁੱਤੇ ਦੀ ਅਗਵਾਈ ਵਿੱਚ, ਤੇ ਜੰਗਲ ਜਿਹੜਾ ਪੂਰਾ ਬਚ ਗਿਆ। ਭੇੜੀਆ ਹਾਰ ਗਿਆ। ਉਸ ਦਿਨ ਜੰਗਲ ਨੇ ਸਿੱਖ ਲਿਆ, ਜੋ ਸਭ ਤੋਂ ਵੱਧ ਭਰੋਸੇਯੋਗ ਲੱਗਦਾ ਹੈ, ਜ਼ਰੂਰੀ ਨਹੀਂ ਕਿ ਉਹ ਸੱਚਾ ਹੀ ਹੋਵੇਗਾ। ਅੱਜ ਦੇ ਸਮੇਂ ਵਿੱਚ ਚਲਾਕ ਲੋਕ ਮਿੱਠਾ ਬੋਲਦੇ ਨੇ, ਸੱਚੇ ਲੋਕ ਚੁੱਪ ਰਹਿੰਦੇ ਨੇ। ਵਿਸ਼ਵਾਸ ਅੰਨ੍ਹਾ ਨਹੀਂ ਹੁੰਦਾ, ਗਲਤ ਇਨਸਾਨ ਤੇ ਕੀਤਾ ਗਿਆ ਵਿਸ਼ਵਾਸ ਅੰਨ੍ਹਾ ਕਰ ਦਿੰਦਾ ਹੈ। ਅੱਜ ਦੀ ਦੁਨੀਆ ਵਿੱਚ ਹਰ ਕੋਈ ਕਹਿੰਦਾ, ਕਿਸੇ ਤੇ ਭਰੋਸਾ ਨਾ ਕਰੋ। ਪਰ ਯਾਦ ਰੱਖੋ, ਭਰੋਸਾ ਖ਼ਤਰਨਾਕ ਨਹੀਂ, ਗਲਤ ਇਨਸਾਨ ਖ਼ਤਰਨਾਕ ਹੁੰਦਾ। ਅੰਨ੍ਹੇ ਕੁੱਤੇ ਕੋਲ ਅੱਖਾਂ ਨਹੀਂ ਸਨ, ਪਰ ਉਸਦੇ ਕੋਲ ਇਮਾਨਦਾਰੀ ਸੀ। ਤੁਸੀਂ ਵੀ ਅੱਖਾਂ ਨਾਲ ਨਹੀਂ, ਦਿਲ ਅਤੇ ਅਕਲ ਦੋਵਾਂ ਨਾਲ ਵਿਸ਼ਵਾਸ ਕਰੋ। ਧੰਨਵਾਦ।